ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਲੌਗ ਆਪਣਾ ਹੋ ਗਿਆ ਜੀ ਸ਼ੁਰੂ। ਤੇ ਹੁਣ ਆਪਾਂ ਦਰਿਆ ਤੇ ਜਾਂਦੇ ਆਂ ਪ੍ਰਸ਼ਾਦਾ ਪਾਣੀ ਲੈ ਕੇ। ਗੁਰਦੁਆਰਾ ਸ੍ਰੀ ਬੇਰ ਸਾਹਿਬ ਤੋਂ ਪ੍ਰਸ਼ਾਦਾ ਜਿਹੜਾ ਲੈ ਕੇ ਆਪਾਂ ਹੁਣ ਪਹੁੰਚ ਚੁੱਕੇ ਆਪਣੇ ਪਿੰਡ। ਹੁਣ ਆਪਾਂ ਦਰਿਆ ਤੇ ਜਾਂਦੇ ਆਂ। ਤੇ ਅੱਜ ਆਪਾਂ ਆਪਣੇ ਦਾ ਪਿੰਡ ਦੀ ਸਾਈਡ ਅੰਦਰ ਝੋਨਾ ਬਚਿਆ ਸੀ, ਉਹ ਵੀ ਅੱਜ ਵੱਢਾਂਗੇ। ਤੇ ਬਾਕੀ ਤੁਹਾਨੂੰ ਨਾਲ ਦੀ ਨਾਲ ਸਾਰੀ ਅਪਡੇਟ ਆਪਾਂ ਹਰ ਰੋਜ਼ ਦੀ ਤਰ੍ਹਾਂ ਲਈ ਜਾਈਦੀ ਆ। ਹੁਣ ਆਪਾਂ ਜਾਂਦੇ ਆਂ ਦਰਿਆ ਤੇ ਆਪਣੀ ਗੱਡੀ 'ਚ, ਪ੍ਰਸ਼ਾਦਾ ਪਾਣੀ ਲੋਡ ਆ ਕਰਮਾਂ ਵਾਲੀ 'ਚ। ਤੇ ਰਾਣੀ ਸੁੰਦਰਾ ਰੱਖੀ ਸਿਰਫ ਖੇਤਾਂ ਵਾਸਤੇ ਹੀ ਆ। ਤੇ ਹੁਣ ਆਪਾਂ ਨੂੰ ਸੇਵਾ ਤੇ ਲਾਇਆ ਵਾ ਦਰਿਆ ਦੇ, ਲੰਗਰ ਪਾਣੀ ਦੀ ਸੇਵਾ, ਹੋਰ ਜਿੱਦਾਂ ਸਮਾਨ ਜੋ ਵੀ ਆ। ਤੇ ਕਰਮਾਂ ਵਾਲੀ 440 ਚੱਲਦੀ ਆ। ਚਲੋ ਜੀ, ਮਹਾਰਾਜ ਨੇ ਦਿੱਤੀਆਂ ਗੱਡੀਆਂ ਤੇ ਆਪਾਂ ਫਿਰ ਪਿੱਛੇ ਕਾਹਤੋਂ ਹਟਣਾ ਵਾ। ਬਾਕੀ ਆਪਾਂ ਤੁਹਾਨੂੰ ਦਰਿਆ ਤੇ ਪਹੁੰਚ ਕੇ ਕਰਾਉਣੇ ਆ ਸੰਗਤਾਂ ਦੇ ਦਰਸ਼ਨ ਸਾਰੀ ਦੇ। ਤੇ ਪੈਲੀਆਂ ਵਾ ਹੁਣ ਵੱਤਰ ਆਉਣੇ ਸ਼ੁਰੂ ਹੋ ਗਈਆਂ ਵਾ, ਕਿਉਂਕਿ ਧੁੱਪਾਂ ਧਾਪਾਂ ਲੱਗਦੀਆਂ ਚੰਗੀਆਂ, ਹੁਣ ਪੈਲੀਆਂ ਵੱਤਰ ਆਉਣ ਲੱਗ ਪਈਆਂ ਵਾ ਸਾਰੀਆਂ। ਜਿੰਨਾ ਪੈਲੀਆਂ ਰੇਤਾ ਪਈ ਉਹ ਪੱਧਰੀ ਕਰਕੇ ਦੇ ਦਿੰਦੇ ਨਾਲ ਦੀ ਨਾਲ ਸਾਰੀਆਂ ਆਪਾਂ। ਤੇ ਬਾਕੀ ਅਜੇ ਕਣਕ ਦੀ ਜਿਹੜੀ ਬਿਜਾਈ ਆ ਆਪਣੇ ਏਰੀਏ ਤੇ ਐਤਕੀਂ ਲੇਟ ਹੀ ਹੋਊਗੀ, ਕਿਉਂਕਿ ਪੈਲੀਆਂ ਅਜੇ ਗਿੱਲੀਆਂ ਵਾ ਤੇ ਫੁੱਲਾਂ ਫਾਲਾਂਗੇ ਤੇ ਵੱਤਰ ਹੋਣੀਆਂ ਵਾ। ਹਜੇ ਇਹਨਾਂ ਨੂੰ ਟਾਈਮ ਲੱਗਣਾ ਫੁੱਲਣ ਤੇ ਵੀ। ਹੁਣ ਆਪਾਂ ਦਰਿਆ ਤੇ ਪਹੁੰਚ ਗਏ ਆਂ। ਸੇਵਾ ਜਿਹੜੀ ਚੱਲ ਰਹੀ ਹੈ ਬੰਨ੍ਹ ਤੇ। ਹੁਣ ਇੱਦਾਂ ਲਾ ਲਾ ਕੇ ਬੋਰੇ ਦੀ ਕੰਧ ਕੀਤੀ ਜਾਂਦੀ ਆ ਸਾਰੀ। ਉੱਧਰ ਠੇਕੇਦਾਰ ਵੀ ਲੱਗੇ ਅੱਜ ਬੋਰੇ ਲਾਉਣ ਦੇ, ਠੇਕੇਦਾਰ ਆ, ਸੇਵਾ ਵਾਲੇ ਸਾਰੀਆਂ ਮਤਲਬ ਲਾਏ ਆ, ਦਿਹਾੜੀਦਾਰ ਵੀ ਲਾਏ ਆ, ਠੇਕੇਦਾਰ ਵੀ ਵਿੱਚ ਲਾਏ ਆ ਤੇ ਸੇਵਾ ਵਾਲੇ ਪਿੰਡੋਂ ਵੀ ਲੱਗੇ ਆਪਣੇ। ਤੇ ਸਾਡੇ ਪਿੰਡ ਦੇ ਯੋਧੇ ਆ ਸਾਰੇ, ਤੇ ਸਾਡੇ ਪਿੰਡ ਦੇ ਬਾਪੂ ਲੱਗੇ ਨਾਲ ਅੱਜ। ਇਹ ਪੂਰੀ ਸੇਵਾ ਕਰਨ ਡਏ ਆ। ਤੇ ਹੁਣ ਕੰਧ ਲਾਉਂਦੇ ਤਾਂ ਬੋਰਿਆਂ ਦੇ ਮਗਰ ਮਗਰ। ਅੱਗੇ ਅੱਗੇ ਸਾਰੀ ਮਿੱਟੀ ਪਾਉਂਦੇ ਸੀ ਤੇ ਪਿੱਛੇ ਪਿੱਛੇ ਬੋਰਿਆਂ ਦੀ ਕੰਧ ਲਾਈ ਜਾਂਦੇ ਸਾਰੀ। ਜੱਜ ਨਹੀਂ ਆਇਆ ਅੱਜ?
ਠੀਕ ਠੀਕ। ਝੋਨਾ ਆਪਣਾ ਗਿਆ ਹੁਣ ਪੱਕ, ਝੋਨੇ ਨੂੰ ਗੇੜਾ ਮਾਰਨ ਆਏ ਆਂ, ਜਿਹੜਾ ਪਿੰਡ ਦੇ ਅੰਦਰਲੀ ਸਾਈਡ ਝੋਨਾ ਆਪਣਾ। ਤੇ ਅੱਜ ਮਸ਼ੀਨ ਲਾਉਣੇ ਆ, ਝੋਨਾ ਵੱਢਦੇ ਆ। ਤੇ ਝੋਨਾ ਜਿਹੜਾ ਬਹੁਤ ਸੋਹਣਾ ਵਾ, ਕਿਤੇ ਮਾਸਾ ਝੋਨਾ ਡਿੱਗਾ ਨਹੀਂ ਕਿਤੇ ਵੀ, ਨਾ ਕੋਈ ਦਾਣਾ ਖਰਾਬ ਹੀ ਆ। 110 ਝੋਨਾ ਵਾ। ਤੇ ਹੁਣ ਇਹ ਜਿਹੜਾ ਪੂਰਾ ਪੱਕ ਗਿਆ ਤੇ ਆਪਾਂ ਨੂੰ ਵੱਢਾਂਗੇ ਇਹਨੂੰ ਝੋਨੇ ਨੂੰ ਹੁਣ। ਤੇ ਅੱਜ ਥੋੜ੍ਹਾ ਜਿਹਾ ਕੰਮ ਸੀ ਮੈਨੂੰ ਤੇ ਜਾਣਾ ਪੈਣਾ ਕਿਤੇ। ਤੇ ਮੇਰਾ ਛੋਟਾ ਭਤੀਜਾ ਅੱਜ, ਇਹ ਅੱਜ ਝੋਨਾ ਵਢਾਉਣਗੇ ਦੂਜੇ ਚਾਚਿਆਂ ਦੇ ਨਾਲ। ਤੇ ਜਿਹੜੇ ਅੱਜ ਵਲੌਗਿੰਗ ਇਹੋ ਕਰਨਗੇ ਮੇਰੇ ਮਗਰੋਂ। ਤੇ ਹੁਣ ਬੱਚੇ ਜਿਹੜੇ ਨਾਲ ਨਾਲ ਟ੍ਰੇਨਡ ਕਰ ਰਹੇ ਆ, ਕਿਉਂਕਿ ਆਉਣ ਵਾਲੇ ਸਮੇਂ 'ਚ ਫਿਰ ਅਗਾਂਹ ਹੁਣ ਖੇਤੀਬਾੜੀ ਨਾਲ ਕਰਾਉਣਗੇ ਤੇ ਫਿਰ ਹੀ ਇਹ ਹੋਣਗੇ ਪਾਸ ਅਗਾਂਹ। ਫਿਰ ਆਉਣ ਵਾਲੀ ਜਿਹੜੀ ਖੇਤੀਬਾੜੀ ਉਹ ਕਰਿਆ ਕਰਨਗੇ। ਤੇ ਹੁਣ ਮਸ਼ੀਨ ਆਉਂਦੀ ਹੈ ਤੇ ਫਿਰ ਆਪਾਂ ਝੋਨਾ ਜਿਹੜਾ ਵੱਢਣਾ ਸ਼ੁਰੂ ਕਰਦੇ ਹਾਂ ਅੱਜ। ਤੇ ਬਾਕੀ ਤੁਹਾਨੂੰ ਜਦੋਂ ਮਸ਼ੀਨ ਪਹੁੰਚ ਜੂਗੀ ਫਿਰ ਆਪਾਂ ਸਾਰਾ ਫਿਰ ਅੱਜ ਝੋਨਾ ਵੱਢਦੇ ਦੀ ਸਾਰੀ ਤੁਹਾਨੂੰ ਅਪਡੇਟ ਦੀ ਨਾਲ ਨਾਲ ਦੇਵਾਂਗੇ, ਕਿੰਨਾ ਝੋਨਾ ਝੜਿਆ ਤੇ ਕੀ ਹਿਸਾਬ ਕਿਤਾਬ ਰਿਹਾ ਝੋਨੇ ਦਾ। 110 ਝੋਨਾ ਵਾ। ਬਸ ਆਪਣਾ ਹੀ ਰਹਿ ਗਿਆ ਹੁਣ, ਬਾਕੀ ਸਾਰੇ ਆਂਢੀ ਗੁਆਂਢੀਆਂ ਲਾਗੇ ਵੱਢ ਲਿਆ, ਇੱਥੇ ਰਹਿ ਗਿਆ ਆਪਣਾ ਹੀ ਇਕੱਲਾ। ਬਸ ਇਹ ਝੋਨਾ ਹੀ ਵੇਖਣ ਦੇ, ਝੋਨਾ ਵੱਢ ਕੇ ਤੇ ਫਿਰ ਪੈਲੀਆਂ ਪੂਲੀਆਂ ਜਿਹੜੀਆਂ ਵਾਹੁਣੀਆਂ ਸ਼ੁਰੂ ਕਰਦੇ ਆ ਦੂਜੀ ਸਾਈਡ। ਪੈਲੀਆਂ ਸਾਰੀਆਂ ਵੱਤਰ ਆਉਂਦੀਆਂ ਜਾਂਦੀਆਂ, ਦਰਿਆਓਂ ਪਾਰ ਜਿਹੜੀ ਪੈਲੀ ਆ ਉਹ ਤੇ ਵੱਤਰ ਆ ਗਈ ਆ। ਫਿਰ ਟਰੈਕਟਰ ਪਾਰ ਲੰਘਾਵਾਂਗੇ ਸਾਰੇ। ਹਰਮਨ, ਅੱਜ ਝੋਨਾ ਤੂੰ ਵਢਾਉਣਾ ਚੰਗਾ ਸਾਰਿਆਂ ਨਾਲ ਅੱਜ।
ਚੰਗਾ।
ਅੱਜ ਵਾਰੀ ਤੇਰੀ ਅੱਜ। ਹਰਮਨ ਨੂੰ ਅਸੀਂ ਮੋਟਰਸਾਈਕਲ ਦਾ ਡਰਾਈਵਰ ਦਾ ਬਣਾ ਹੋਣਾ ਤੇ ਟਰੈਕਟਰ ਦਾ ਵੀ ਬਣ ਗਿਆ ਵਾ ਇਹ। ਹੁਣ ਰਹਿ ਗਿਆ ਗੱਡੀ ਦਾ ਡਰਾਈਵਰ ਬਸ, ਤੇ ਗੱਡੀ ਦਾ ਵੀ ਆਪਾਂ ਬਣਾ ਦੇਣਾ ਇਹਨੂੰ। ਮੋਟਰਸਾਈਕਲ ਦਾ ਬਣਾ ਤਾ, ਹੁਣ ਚਾਹ ਪਾਣੀ ਆਪਣਾ ਪਿੱਛੇ ਲੈ ਕੇ ਆਉਂਦਾ ਵਧੀਆ ਮੁੰਡਾ। ਹੋ ਗਿਆ ਪੂਰਾ ਤਿਆਰ ਆ। ਬਸ ਹੁਣ ਗੱਡੀ ਰਹਿ ਗਈ, ਸਿਖਾ ਦੇਣੀ ਆਪਾਂ ਇਹਨੂੰ ਉਹ ਵੀ ਛੇਤੀ। ਮੁੰਡਾ ਖਾਲੀ ਕਰਦਾ ਆਪਾਂ। ਤੇ ਇੱਕ ਰਹਿ ਗਿਆ ਸਾਡਾ ਫਤਿਹ, ਉਹਨੂੰ ਵੀ ਕੱਢ ਦੇਣਾ ਬਸ। ਸੁੱਟਣਾ ਨਹੀਂ ਹੌਲੀ ਹੌਲੀ।
ਹੁਣ ਝੋਨਾ ਡਏ ਵੱਢਣ ਆਪਣਾ ਪਿੰਡ ਵਾਲੇ ਬੰਨੇ। ਤੇ ਮਸ਼ੀਨ ਡਈ ਚੱਲਣ ਕਰਮਾਂ ਵਾਲੀ। ਤੇ ਇੱਧਰ ਫੌਜਾਂ ਸਾਰੀਆਂ ਬੈਠੀਆਂ ਲੈਂਸਰ, ਉਡੀਕ ਕਰਨ ਡਈਆਂ ਕਦੋਂ ਹਾਰਨ ਮਾਰੇ। ਇਹ ਤੋਂ ਬਾਅਦ ਆਪਾਂ ਇਦਾਂ ਹੀ ਕਣਕ ਕੇਰ ਦੇਣੀ ਆ ਖੱਤਿਆਂ ਵਿੱਚ ਇਦਾਂ ਹੀ ਸਾਰੇ। ਅਰੇ ਭਤੀਜੇ ਆਪਣੇ ਹੋ ਗਏ ਪੂਰੇ ਤਿਆਰ, ਹੋ ਗਏ ਆ ਪੂਰੇ ਟ੍ਰੇਨਡ ਹੋਣਾ। ਝੋਨਾ ਝਾਨਾ ਵਢਾਉਣ ਲੱਗ ਪੈਣੇ ਆਪਣੇ ਨਾਲ ਹੁਣ ਇਹ। ਤੇ ਮਸ਼ੀਨ ਚੱਲਣ ਡਈ ਅੱਜ। ਬੰਦ ਕਰ ਦੇ। ਮਸ਼ੀਨ ਆ ਸੁਰਿੰਦਰਾ। ਝੋਨਾ ਵੱਢਣ ਦਾ ਚਾਅ ਜਿੰਨਾ ਕਹਿੰਦੇ ਵਿਆਹ, ਜਦੋਂ ਵਿਆਹ ਰੱਖਿਆ ਵਾ ਨਾ ਕਿਸੇ ਦਾ ਘਰੇ, ਜਦੋਂ ਵਿਆਹ ਜਿੰਨਾ ਚਾਅ ਹੁੰਦਾ ਨਾ, ਝੋਨਾ ਵੱਢਣ ਦਾ ਓਨਾ ਚਾਅ ਹੁੰਦਾ ਵਾ। ਤੇ ਆਪਾਂ ਨੂੰ ਚਾਅ ਚਲੋ ਹੋਣਾ ਹੀ ਹੋਣਾ, ਤੇ ਆਪਣੇ ਜਵਾਕਾਂ ਨੂੰ ਬੜਾ ਚਾਅ ਵਾ ਗਾਂਹ। ਇਹਨਾਂ ਨੂੰ ਆਪਣਾ ਦੁੱਗਣਾ ਚਾਅ ਆਪਣੇ ਨਾਲੋਂ ਵੀ। ਚੱਲ ਜਵਾਨਾ, ਕਰ ਗਾਂਹ। ਅੱਗੇ ਜਾਣ ਦੇ।
ਇਹ ਹੈ ਜੀ ਆਪਣਾ ਅਰਮਨ ਸਿੰਘ। ਲਓ ਜੀ, ਟਰਾਲਾ ਗਿਆ ਇੱਕ ਫੁੱਲ ਹੋ ਗਿਆ, ਟਰਾਲਾ ਲਾਉਣੇ ਹੁਣ। SMS ਦਾ ਇਹ ਫਾਇਦਾ ਵਾ ਕਿ ਇਹਨੂੰ ਇਦਾਂ ਹੀ ਆਪਾਂ ਹੁਣ ਇਦਾਂ ਪਿੱਛੇ ਮਤਲਬ ਪੂਰੇ ਵੱਤਰ ਜਾ ਇਦਾਂ ਹੀ ਕਣਕ ਸਾਰੀ ਬੀਜ ਦਾਂਗੇ ਇਦਾਂ ਹੀ, ਜਾਂ ਉੱਤੇ ਮਲਚਰ ਮਾਰ ਦਾਂਗੇ ਇਹਦੇ। SMS ਦੇ ਦੋ ਫਾਇਦੇ ਆ ਨਾ, ਮੰਨ ਲਓ ਇੱਕ ਤਾਂ ਆਪਾਂ ਨੂੰ ਅੱਗ ਲਾਉਣ ਦੀ ਮੰਨ ਲਓ ਲੋੜ ਨਹੀਂ ਬਿਲਕੁਲ ਵੀ ਹੈਗੀ, ਤੇ ਅੱਗ ਚਲੋ ਆਪਾਂ ਅੱਗੇ ਵੀ ਨਹੀਂ ਲਾਉਂਦੇ, ਤੇ ਆਪਾਂ ਇਦਾਂ ਹੀ ਮੰਨ ਲਓ ਮਲਚਰ ਮਾਰ ਕੇ ਇਹਨੂੰ ਸੁਪਰ ਸੀਡਰ ਨਾਲ ਕਣਕ ਇਦਾਂ ਹੀ ਗੇਰ ਦਈ ਦੀ ਆ। ਤੇ ਐਤਕੀ ਆਪਾਂ ਜਿਹੜਾ SMS ਦੀ ਮਸ਼ੀਨ ਤੋਂ ਵਢਾਇਆ ਝੋਨਾ, ਤੇ ਐਤਕੀ ਆਪਾਂ SMS ਨਹੀਂ ਮਾਰਨਾ, ਇਦਾਂ ਸੁਪਰ ਸੀਡਰ ਨਾਲ ਸਿੱਧੀ ਆਪਾਂ ਬਿਜਾਈ ਕਰ ਦਾਂਗੇ ਇਹਦੀ। ਤੇ ਬਾਕੀ ਤੇ ਆਪਣੀ ਸ਼ਾਇਦ ਜ਼ੀਰੋ ਡਰਿਲ ਚੱਲ ਜਾਣਾ, ਕਿਉਂਕਿ ਬਾਕੀ ਝੋਨਾ ਸਾਰਾ ਪਾਣੀ ਨਾਲ ਮਰ ਗਿਆ ਏ। ਤੇ ਇੱਧਰ ਹੀ ਲੋੜ ਪੈਣੀ ਆਪਾਂ ਨੂੰ। ਇਹ ਆਪਣੀ ਆ ਜੀ ਖੂਹ ਵਾਲੀ ਮੋਟਰ, ਇਹਨੂੰ ਅਸੀਂ ਕਹਿੰਦੇ ਆ ਖੂਹ ਵਾਲੀ ਮੋਟਰ। ਇੱਕ ਸਾਡੇ ਪਿੰਡ ਦੇ ਲਾਗੇ ਮੋਟਰ, ਉਹਨੂੰ ਕਹਿੰਦੇ ਆ ਮੰਡ ਵਾਲੀ ਮੋਟਰ। ਉਹ ਤੋਂ ਪਰੇ ਥੋੜ੍ਹਾ ਚੱਲ ਜਾਈਦਾ ਵਾ, ਉਹਨੂੰ ਕਹਿੰਦੇ ਆ ਜੀ ਫੌਜੀ ਵਾਲੀ ਮੋਟਰ। ਥੋੜ੍ਹਾ ਹੋਰ ਗਾਂਹ ਜਾ ਕੇ ਜਿਹੜੀ ਦਰਿਆ ਤੇ ਪੈਲੀ, ਉਹਨੂੰ ਕਹਿੰਦੇ ਦਰਿਆ ਵਾਲੀ ਆ। ਉਹ ਤੋਂ ਥੋੜ੍ਹਾ ਲਾਗੇ ਆ ਦੇਸੇ ਵਾਲੀ ਪੈਲੀ ਆ ਜੀ, ਉਹ ਤੋਂ ਪਰਲੇ ਪਾਰ ਦਰਿਆ ਵਾਲੀ ਪੈਲੀ। ਇੱਦਾਂ ਮੰਨ ਲਓ ਜਿਵੇਂ ਜਿਵੇਂ ਪੈਲੀਆਂ ਨਾ, ਉਵੇਂ ਉਵੇਂ ਨਾਂ ਰੱਖੇ ਸਾਰੀਆਂ ਪੈਲੀਆਂ ਦੇ, ਫਿਰ ਦੱਸਣਾ ਸੌਖਾ ਹੋ ਜਾਂਦਾ ਕਿ ਅੱਜ ਅਸੀਂ ਉੱਥੇ ਆਂ ਤੇ ਉੱਥੇ ਰੋਟੀ ਲੈ ਕੇ ਆ ਜਾਓ, ਅੱਜ ਫਲਾਣੇ ਦੀ ਪੈਲੀ ਆ, ਉੱਥੇ ਰੋਟੀ ਲੈ ਕੇ ਆ ਜਾਓ। ਤੇ ਇੱਦਾਂ ਹੀ ਚਲੋ ਕਮ ਚੱਲੀ ਜਾਂਦਾ, ਵਾਹਿਗੁਰੂ ਦੀ ਕਿਰਪਾ ਨਾਲ ਵਧੀਆ ਵਾ, ਬਾਬੇ ਨਾਨਕ ਦੀ ਕਿਰਪਾ ਵਾ, ਸਾਰੇ ਕੰਮ ਕਾਰ ਵਧੀਆ ਚੱਲੀ ਜਾਂਦੇ ਆ। ਸੱਚੇ ਪਾਤਸ਼ਾਹ ਦਾ ਹੱਥ ਚਾਹੀਦਾ ਸਿਰ ਤੇ, ਗੁਰੂ ਨਾਨਕ ਦਾ। ਤੇ ਚਲੋ ਦੁਨੀਆ ਬੜਾ ਕੁਛ ਆਂਹਦੀ ਆ, ਤੇ ਪਰ ਆਪਾਂ ਨੂੰ ਜਿੰਨਾ ਚਿਰ ਮਹਾਰਾਜ ਨਾ ਮਾਰੇ, ਬੰਦਾ ਓਨਾ ਚਿਰ ਨਹੀਂ ਮਰਦਾ। ਤੇ ਚੱਲੀ ਜਾਂਦੇ ਵਧੀਆ ਕੰਮ ਕਾਰ, ਬਾਬੇ ਦੀ ਕਿਰਪਾ ਪੂਰੀ। ਮਸ਼ੀਨਾਂ ਵੀ ਸੁਰਿੰਦਰਾ ਮਸ਼ੀਨ ਆ, ਬਹੁਤ ਬਹੁਤ ਸੋਹਣੀ ਮਸ਼ੀਨ ਆ ਇਹ, ਚਲਾਵਾ ਬਹੁਤ ਸੋਹਣਾ ਮਸ਼ੀਨ ਦਾ, ਤੇ ਜਿਹੜੀ ਬ੍ਰੇਕ ਡਾਊਨ ਬਹੁਤ ਘੱਟ ਆਉਂਦੀ ਮਸ਼ੀਨ ਦੇ ਵਿੱਚ।
ਹਾਲੈਂਡ 3630, ਇਹ ਵੀ ਟਰੈਕਟਰ ਪੂਰਾ ਜ਼ਬਰਦਸਤ ਮੰਨਿਆ ਜਾਂਦਾ ਵੀ। ਟਰਾਲੀ ਟਰੂਲੀ ਨੂੰ ਪੈ ਲਈ ਫਿਰਦਾ ਖਿੱਚ ਕੇ ਉਦਾਂ ਹੀ ਕਰਮਾਂ ਵਾਲਾ ਵੀ। ਤੇ ਮੁੰਡਿਆਂ ਨੇ ਬੜੀ ਰੀਝ ਨਾਲ ਡਿੱਕ ਡੁੱਕ ਬੜੇ ਲਾਏ ਮੁੰਡਿਆਂ ਨੇ, ਪੂਰੇ ਸ਼ੌਂਕ ਨਾਲ ਤਿਆਰ ਕੀਤਾ ਮੁੰਡਿਆਂ ਨੇ, ਡਿੱਕ ਡੁੱਕ ਲਾ ਕੇ ਪੂਰਾ ਐਂ ਬਣਾਇਆ ਪੂਰਾ ਇੱਕ ਨੰਬਰ। ਲਾਈਟਾਂ ਲੂਟਾਂ ਐਂ ਲਾਈਆਂ ਪੂਰੀਆਂ ਰੀਝਾਂ ਨਾਲ। ਸ਼ੌਂਕ ਦਾ ਕਹਿੰਦੇ ਨਾ ਕੋਈ ਮੁੱਲ ਨਹੀਂ, ਵਾਕਿਆ ਸ਼ੌਂਕ ਦਾ ਕੋਈ ਮੁੱਲ ਨਹੀਂ ਹੈਗਾ। ਇੱਥੇ। ਉਹ ਤੁਸੀਂ ਤੇਲ ਪਾਇਆ ਅੱਜ? ਤੇਲ ਪਾਇਆ ਅੱਜ? ਕਿੰਨਾ? ਕੀ ਚੱਕਰ ਆ? ਕਿੰਨਾ ਗੁੱਲੇ ਗੁੱਲਾ ਫੇਰੀ ਜਾਣਾ ਗਰੀਬਾਂ ਨੂੰ।
ਲੈ ਗੁੱਲਾ ਮਾਰੇ।
ਅੱਜ ਦਾ ਵਲੌਗ ਇੱਥੇ ਆਪਣਾ ਸਮਾਪਤ ਆ ਜੀ। ਤੁਹਾਨੂੰ ਮਿਲਦੇ ਆ ਸਵੇਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।